ਸਤਿ ਸ੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਫਰੈਂਡਸ, ਆਪਾਂ ਪੜ੍ਹ ਰਹੇ ਹਾਂ ਨਵੀਂ ਨੁਹਾਰ ਪੁਸਤਕ। ਇਸ ਦੇ ਅੱਗੇ ਆਪਾਂ ਅਗਲਾ ਲੈਸਨ ਕਰਾਂਗੇ। ਪੰਜਵਾਂ ਲੈਸਨ ਹੈ ਤਿੰਨ ਮੱਛੀਆਂ। ਇਹ ਵਾਲਾ ਲੈਸਨ ਆਪਾਂ ਪੜਾਂਗੇ, ਇਹ ਕਹਾਣੀ ਹੈ। ਤੋ ਚਲੋ ਜਲਦੀ ਨਾਲ ਸ਼ੁਰੂ ਕਰਦੇ ਹਾਂ। ਇਹ ਦੋ ਜਣਿਆਂ ਦੇ ਵਿੱਚ ਗੱਲਬਾਤ ਹੋ ਰਹੀ ਹੈ, ਦੋ ਲੜਕੀਆਂ, ਇੱਕ ਇੱਕ ਮੈਡਮ ਹੈ, ਇੱਕ ਲੜਕੀ ਹੈ ਜਿਸ ਦਾ ਨਾਂ ਹੈ ਮਨਰੂਪ। ਠੀਕ ਹੈ, ਕੀ ਗੱਲਬਾਤ ਕਰ ਰਹੇ ਹੈ, ਚਲੋ ਦੇਖਦੇ ਹਾਂ। ਮਨਰੂਪ, ਤੂੰ ਰੋ ਕਿਉਂ ਰਹੀ ਹੈ? ਠੀਕ ਹੈ, ਉਹ ਲੜਕੀ ਨੂੰ ਬੋਲਦੀ ਹੈ, ਮਨਰੂਪ ਤੂੰ ਰੋ ਕਿਉਂ ਰਹੀ ਹੈ? ਮੈਡਮ ਜੀ, ਮੈਨੂੰ ਇਹ ਸਵਾਲ ਨਹੀਂ ਆਉਂਦਾ। ਕੀ ਕਹਿੰਦੀ ਆ ਉਹ ਲੜਕੀ? ਮੈਡਮ ਜੀ, ਮੈਨੂੰ ਇਹ ਸਵਾਲ ਨਹੀਂ ਆਉਂਦਾ। ਬੇਟਾ ਕੋਸ਼ਿਸ਼ ਤਾਂ ਕਰ, ਤੂੰ ਕਰ ਲਵੇਂਗੀ। ਮੈਡਮ ਉਹਨੂੰ ਕਹਿੰਦੀ ਹੈ ਕੋਸ਼ਿਸ਼ ਕਰ, ਤੂੰ ਕਰ ਲਵੇਂਗੀ। ਫਿਰ ਲੜਕੀ ਕੀ ਕਹਿੰਦੀ ਹੈ? ਮੈਡਮ ਜੀ, ਮੇਰੇ ਕੋਲੋਂ ਨਹੀਂ ਹੋਣਾ। ਮਨਰੂਪ ਬੇਟਾ, ਹਿੰਮਤ ਕਰਨ ਨਾਲ ਹਰ ਕੰਮ ਪੂਰਾ ਹੁੰਦਾ। ਫਿਰ ਉਹ ਕਹਿੰਦੀ, ਉਹ ਕਿਵੇਂ ਮੈਡਮ ਜੀ? ਲੜਕੀ ਬੋਲਦੀ, ਉਹ ਕਿਵੇਂ ਮੈਡਮ ਜੀ? ਚੱਲ ਆ, ਮੈਂ ਤੈਨੂੰ ਮੱਛੀਆਂ ਦੀ ਹਿੰਮਤ ਤੇ ਹੌਸਲੇ ਦੀ ਇੱਕ ਕਹਾਣੀ ਸੁਣਾਉਂਦੀ ਹਾਂ। ਮੈਡਮ ਉਹਨੂੰ ਕੀ ਕਹਿੰਦੀ ਹੈ ਕਿ ਬੇਟਾ ਤੂੰ ਹਿੰਮਤ ਨਾ ਹਾਰ, ਹਿੰਮਤ ਕਰ, ਹਿੰਮਤ ਕਰਨ ਨਾਲ ਹੀ ਹਰ ਕੰਮ ਪੂਰਾ ਹੁੰਦਾ ਹੈ। ਤੇ ਉਹ ਲੜਕੀ ਕੀ ਕਹਿੰਦੀ ਹੈ, ਕੁੜੀ ਕੀ ਕਹਿੰਦੀ ਹੈ, ਉਹ ਕਿਵੇਂ ਮੈਡਮ ਜੀ? ਕਹਿੰਦੀ ਚੱਲ ਮੈਂ ਤੈਨੂੰ ਇੱਕ ਮੱਛੀਆਂ ਦੀ ਹਿੰਮਤ ਤੇ ਹੌਸਲੇ ਦੀ ਕਹਾਣੀ ਸੁਣਾਉਂਦੀ ਹਾਂ। ਤੇ ਇਸ ਦਾ ਨਾਮ ਕਹਾਣੀ ਦਾ ਕੀ ਹੈ? ਤਿੰਨ ਮੱਛੀਆਂ, ਜੋ ਕਿ ਇੱਕ ਤਲਾਬ ਵਿੱਚ ਰਹਿੰਦੀਆਂ। ਤੇ ਚਲੋ ਫਰੈਂਡਸ, ਆਪਾਂ ਸ਼ੁਰੂ ਕਰਦੇ ਹਾਂ। ਇਹ ਲੈਸਨ ਦਾ ਨਾਮ ਹੈ ਤਿੰਨ ਮੱਛੀਆਂ। ਇਹ ਕਹਾਣੀ ਹੈ। ਇਸ ਕਹਾਣੀ ਵਿੱਚ ਕਹਾਣੀਕਾਰ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਹਰ ਕਿਸੇ ਨੂੰ ਹੱਥਲੇ ਸਮੇਂ ਦੀ ਸੁਚੱਜੀ ਉਚਿਤ ਵਰਤੋਂ ਕਰਨੀ ਚਾਹੀਦੀ ਹੈ। ਹੱਥਲੇ ਸਮੇਂ ਦੀ ਮਤਲਬ ਜਿਹੜਾ ਤੁਹਾਡੇ ਜਿਹੜਾ ਸਮਾਂ ਹੈ ਤੁਹਾਡੇ ਹੱਥ ਵਿੱਚ ਹੈ, ਉਸ ਦੀ ਉਚਿਤ ਵਰਤੋਂ ਕਰਨੀ ਚਾਹੀਦੀ ਹੈ। ਠੀਕ ਹੈ, ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਹਾਣੀਕਾਰ ਨੇ। ਠੀਕ ਹੈ, ਤੇ ਚਲੋ ਪੜ੍ਹਦੇ ਹਾਂ। ਇੱਕ ਬਹੁਤ ਸੁੰਦਰ ਜੰਗਲ ਸੀ, ਉਸ ਵਿੱਚ ਇੱਕ ਸੁੰਦਰ ਤਲਾਬ ਵੀ ਸੀ। ਠੀਕ ਹੈ, ਤਲਾਬ ਜਿਹੜਾ ਹੁੰਦਾ, ਠੀਕ ਹੈ, ਉਸ ਤਲਾਬ ਵਿੱਚ ਤਿੰਨ ਮੱਛੀਆਂ ਰਹਿੰਦੀਆਂ ਸਨ। ਤਿੰਨਾਂ ਦਾ ਸੁਭਾਅ ਵੱਖਰੋ ਵੱਖਰਾ ਸੀ। ਪਹਿਲੀ ਦੇ ਸਾਹਮਣੇ ਜੇ ਕੋਈ ਮੁਸ਼ਕਿਲ ਆਉਂਦੀ ਤਾਂ ਉਹ ਤੁਰੰਤ ਉਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੀ, ਕਿਸੇ ਦੀ ਰਾਹ ਨਹੀਂ ਦੇਖਦੀ ਸੀ। ਕੀ ਕਰਦੀ ਸੀ ਪਹਿਲੀ ਮੱਛੀ? ਜੇ ਉਹਦੇ ਕੋਲ ਕੋਈ, ਉਹਦੇ ਸਾਹਮਣੇ ਜੇ ਕਦੀ ਮੁਸ਼ਕਿਲ ਆਉਂਦੀ ਸੀ ਤਾਂ ਉਹ ਤੁਰੰਤ ਉਸਦੀ ਉਸਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੀ ਸੀ, ਕਿਸੇ ਦੀ ਵੀ ਮਤਲਬ ਹੈਲਪ ਨਹੀਂ ਲੈਂਦੀ ਸੀ, ਕਿਸੇ ਦੀ ਰਾਹ ਨਹੀਂ ਦੇਖਦੀ ਸੀ। ਦੂਜੀ ਮੱਛੀ ਵੀ ਹੁਸ਼ਿਆਰ ਸੀ।
ਪਰ ਉਹ ਤੁਰੰਤ ਹੀ ਕੁਝ ਕਰਨ ਵਿੱਚ ਵਿਸ਼ਵਾਸ ਨਹੀਂ ਰੱਖਦੀ ਸੀ। ਮਤਲਬ ਉਸੇ ਵੇਲੇ ਜ਼ਰੂਰ ਕਰਨਾ, ਇਸ ਤਰ੍ਹਾਂ ਕਹਿੰਦੇ ਸੀ ਕਿ ਇਸੇ ਵੇਲੇ ਜ਼ਰੂਰ ਕਰਨਾ, ਕਦ ਕੋਈ ਨਹੀਂ ਹੋ ਜਾਏਗਾ। ਪਰ ਹੁਸ਼ਿਆਰ ਬਹੁਤ ਸੀ, ਪਰ ਉਹ ਉਸੇ ਵੇਲੇ ਕੰਮ ਕਰਨ ਵਿੱਚ ਵਿਸ਼ਵਾਸ ਨਹੀਂ ਕਰਦੀ ਸੀ। ਤੁਰੰਤ, ਤੁਰੰਤ ਮੀਨ ਉਸੇ ਵੇਲੇ। ਠੀਕ ਹੈ ਫਰੈਂਡਸ। ਅੱਗੇ ਹੈ, ਉਹ ਸੋਚਦੀ ਸੀ ਜਿਸ ਤਰ੍ਹਾਂ ਦਾ ਸਮਾਂ ਆਵੇਗਾ ਉਸੇ ਤਰ੍ਹਾਂ ਹੀ ਕਰ ਲਿਆ ਜਾਵੇਗਾ, ਹੁਣ ਤੋਂ ਹੀ ਕਿਉਂ ਪਰੇਸ਼ਾਨ ਹੋਇਆ ਜਾਏ। ਉਹ ਵਾਲੀ ਜਿਹੜੀ ਦੂਸਰੀ ਮੱਛੀ ਸੀ, ਉਹ ਕੀ ਸੋਚਦੀ ਸੀ ਕਿ ਜਿਸ ਤਰ੍ਹਾਂ ਦਾ ਸਮਾਂ ਆਵੇਗਾ ਉਸੇ ਤਰ੍ਹਾਂ ਕਰ ਲਿਆ ਜਾਵੇਗਾ, ਹੁਣ ਤੋਂ ਹੀ ਕਿਉਂ ਪਰੇਸ਼ਾਨ ਹੋਇਆ ਜਾਵੇ, ਹੈ ਨਾ? ਪਰੇਸ਼ਾਨੀ ਕਿਉਂ ਕੀਤੀ ਜਾਵੇ, ਹੁਣ ਤੋਂ ਹੀ ਕਿਉਂ ਪਰੇਸ਼ਾਨੀ ਲਈ ਜਾਵੇ, ਹੈ ਨਾ? ਤੇ ਜਿਹੜੀ ਤੀਜੀ ਮੱਛੀ ਸੀ, ਕੁਝ ਵੀ ਨਹੀਂ ਸੋਚਦੀ ਸੀ। ਤੀਜੀ ਮੱਛੀ ਕੁਝ ਵੀ ਨਹੀਂ ਸੋਚਦੀ ਸੀ। ਉਹ ਤਾਂ ਇਹ ਮੰਨਦੀ ਸੀ ਕਿ ਜੋ ਭਗਵਾਨ ਨੂੰ ਮਨਜ਼ੂਰ ਹੋਵੇਗਾ ਉਹੀ ਹੋਵੇਗਾ। ਮਤਲਬ ਉਸਨੇ ਸਾਰਾ ਕੁਝ ਆਪਣੇ ਭਗਵਾਨ ਤੇ, ਰੱਬ ਤੇ ਹੀ ਛੱਡਿਆ ਹੋਇਆ ਸੀ ਕਿ ਜੋ ਵੀ ਹੋਵੇਗਾ ਰੱਬ ਹੀ ਕਰੂਗਾ, ਭਗਵਾਨ ਹੀ ਕਰੇਗਾ। ਠੀਕ ਹੈ, ਉਹਨੂੰ ਕੁਝ ਵੀ ਜ਼ਰੂਰਤ ਨਹੀਂ ਕੁਝ ਵੀ ਕਰਨ ਦੀ। ਫਿਰ ਕੀ ਹੋਇਆ, ਇੱਕ ਦਿਨ ਉਹਨਾਂ ਨੇ ਕੁਝ ਮਛੇਰਿਆਂ ਨੂੰ ਜਾਂਦੇ ਹੋਏ ਵੇਖਿਆ, ਜਿਹੜੇ ਮੱਛਲੀ ਪਕੜਨ ਵਾਲੇ, ਉਹਨਾਂ ਨੂੰ ਜਾਂਦੇ ਵੇਖਿਆ। ਉਹ ਆਪਸ ਵਿੱਚ ਗੱਲ ਕਰ ਰਹੇ ਸਨ, ਇਸ ਤਲਾਅ ਵਿੱਚ ਬਹੁਤ ਮੱਛੀਆਂ ਹਨ। ਇਹ ਕੌਣ? ਮਛਿਆਰੇ ਗੱਲ ਕਰ ਰਹੇ ਸੀ ਕਿ ਇਸ ਤਲਾਅ ਵਿੱਚ ਬਹੁਤ ਮੱਛੀਆਂ ਹਨ, ਇਹਨਾਂ ਨੂੰ ਫੜਨਾ ਚਾਹੀਦਾ ਹੈ। ਪਹਿਲੀ ਮੱਛੀ ਇਹ ਸੁਣਦਿਆਂ ਹੀ ਵਹਿੰਦੇ ਪਾਣੀ ਦੇ ਨਾਲ ਦੂਸਰੇ ਤਲਾਅ ਵਿੱਚ ਚਲੀ ਗਈ। ਉਹਨੂੰ ਕੀ ਸੀ ਆਦਤ ਕਿ ਜਦੋਂ ਵੀ ਕੁਝ ਹੋਵੇ ਉਸੇ ਵੇਲੇ ਕੰਮ ਨੂੰ ਫਟਾਫਟ ਕਰ ਲਓ। ਤਾਂ ਉਹ ਜਿਹੜਾ ਵਹਿੰਦੇ ਪਾਣੀ ਦੇ ਨਾਲ ਦੂਸਰੇ ਜਿਹੜਾ ਤਲਾਬ ਸੀ ਨਾਲ ਹੀ ਲੱਗਦਾ, ਉਹ ਉਹ ਪਾਣੀ ਦੇ ਵਿੱਚ ਚਲੀ ਗਈ ਉਹਨਾਂ ਦੀ ਗੱਲ ਸੁਣ ਕੇ। ਠੀਕ ਹੈ। ਦੂਜੀ ਮੱਛੀ ਨੇ ਵੀ ਮਛੇਰਿਆਂ ਦੀ ਗੱਲਾਂ ਸੁਣੀਆਂ ਤੇ ਸੋਚਿਆ, ਪਹਿਲਾਂ ਇਹਨਾਂ ਨੂੰ ਆਉਣ ਤੇ ਦਿਓ, ਉਦੋਂ ਜਿਸ ਤਰ੍ਹਾਂ ਠੀਕ ਸਮਝਾਂਗੀ ਕਰ ਲਵਾਂਗੀ। ਠੀਕ ਹੈ, ਉਹ ਕਹਿੰਦੀ ਵੀ ਆ ਲੈਣ ਦਿਓ। ਪਹਿਲੀ ਤਾਂ ਚਲੀ ਗਈ, ਉਹਨੇ ਆਪਣਾ ਦਿਮਾਗ ਲਗਾਇਆ। ਦੂਜੀ ਨੂੰ ਇਹ ਹੁੰਦਾ ਸੀ ਨਾ ਕਿ ਜਦੋਂ ਆਉਂਗੇ ਉਦੋਂ ਹੀ ਕਰਾਂਗੇ, ਜਦੋਂ ਵੀ ਕੁਝ ਹੋਵੇਗਾ ਤਾਂ ਉਦੋਂ ਹੀ ਆਪਾਂ ਕਰਾਂਗੇ, ਪਹਿਲਾਂ ਕਿਉਂ ਕਰਨਾ, ਹੈ ਨਾ? ਤੇ ਉਹ ਕੀ ਕਹਿੰਦੀ ਹੈ ਕਿ ਜਦੋਂ ਉਹ ਆਉਗੇ ਉਦੋਂ ਹੀ ਜਿਸ ਤਰ੍ਹਾਂ ਠੀਕ ਸਮੇਂ ਕਰ ਲਵਾਂਗੀ। ਠੀਕ ਹੈ। ਸੁਣਿਆ ਤੀਜੀ ਮੱਛੀ ਨੇ ਵੀ ਸੀ, ਪਰ ਉਸ ਨੇ ਕੋਈ ਕੁਛ ਨਹੀਂ ਕੀਤਾ। ਜੋ ਹੋਣਾ ਹੈ ਉਹ ਉਹ ਤੇ ਹੋਣਾ ਹੀ ਹੈ। ਮਤਲਬ ਉਸਨੇ ਕੋਈ ਪਰਵਾਹ ਨਾ ਕੀਤੀ, ਜੋ ਹੋਣਾ ਹੈ ਉਹ ਤੇ ਹੋਣਾ ਹੀ ਹੈ, ਉਸ ਨੂੰ ਕੌਣ ਰੋਕ ਸਕਦਾ ਹੈ? ਤੀਜੀ ਮੱਛੀ ਇਹ ਕਹਿੰਦੀ ਸੀ। ਫਿਰ ਮਛੇਰੇ ਦੂਸਰੇ ਦਿਨ ਹੀ ਜਾਲ ਲੈ ਕੇ ਆ ਪਹੁੰਚੇ। ਮਛੇਰੇ ਜਿਹੜੇ ਦੂਸਰੇ ਦਿਨ ਹੀ ਜਾਲ ਲੈ ਕੇ ਆ ਪਹੁੰਚੇ। ਪਹਿਲੀ ਮੱਛੀ ਤੇ ਦੂਸਰੇ ਤਲਾਬ ਵਿੱਚ ਪਹੁੰਚ ਚੁੱਕੀ ਸੀ। ਪਹਿਲੀ ਮੱਛੀ ਤੇ ਚਲੀ ਗਈ ਸੀ ਉਸੇ ਵੇਲੇ, ਹੈ ਨਾ, ਦੂਸਰੇ ਤਲਾਬ ਵਿੱਚ ਛਲਾਂਗ ਲਗਾ ਕੇ। ਦੂਸਰੀ ਮੱਛੀ ਜਾਲ ਨੂੰ ਦੇਖਦਿਆਂ ਹੀ ਇਸ ਤਰ੍ਹਾਂ ਲੇਟ ਗਈ ਜਿਵੇਂ ਮਰ ਗਈ ਹੋਵੇ।
ਮਛੇਰਿਆਂ ਨੇ ਉਸ ਨੂੰ ਦੇਖ ਕੇ ਸੱਚਮੁੱਚ ਹੀ ਮਰੀ ਹੋਈ ਸਮਝ ਲਿਆ। ਕਿਹੜੀ ਵਾਲੀ? ਜਿਹੜੀ ਦੂਸਰੀ ਮੱਛੀ ਸੀ, ਉਹਨੇ ਆਪਣਾ ਦਿਮਾਗ ਲਗਾਇਆ ਨਾ। ਉਹ ਕਹਿੰਦੀ ਸੀ ਨਾ, ਇੱਕਦਮ ਕਿਉਂ ਕਰਨਾ, ਜਦੋਂ ਟਾਈਮ ਆਊਗਾ ਤਾਂ ਆਪਾਂ ਦੇਖਾਂਗੇ। ਤੇ ਜਦੋਂ ਦੂਸਰੀ ਮੱਛੀ ਜਾਲ ਨੂੰ ਦੇਖਦੇ ਹੀ ਇਸ ਤਰ੍ਹਾਂ ਲੇਟ ਗਈ ਜਿੱਦਾਂ ਮਰ ਗਈ ਹੋਵੇ। ਮਛੇਰਿਆਂ ਨੇ ਉਸ ਨੂੰ ਦੇਖ ਕੇ ਸੱਚਮੁੱਚ ਮੱਛ ਮਰੀ ਹੋਈ ਸਮਝ ਲਿਆ ਤੇ ਉਠਾ ਕੇ ਇੱਕ ਪਾਸੇ ਉਸ ਨੂੰ ਸੁੱਟ ਦਿੱਤਾ। ਬਸ ਉਸ ਨੂੰ ਮੌਕਾ ਮਿਲ ਗਿਆ ਤੇ ਉਹ ਹੌਲੀ ਹੌਲੀ ਜੇ ਜਿਹੀ ਵਹਿੰਦੇ ਪਾਣੀ ਵਿੱਚ ਕੁੱਦ ਗਈ, ਹੌਲੀ ਜਿਹੀ ਵਹਿੰਦੇ ਪਾਣੀ ਵਿੱਚ ਕੁੱਦ ਗਈ ਅਤੇ ਦੂਸਰੇ ਤਲਾਅ ਵਿੱਚ ਪਹੁੰਚ ਗਈ। ਠੀਕ ਹੈ। ਤੀਸਰੀ ਮੱਛੀ ਨੇ ਨਾ ਤਾਂ ਕੁਝ ਸੋਚਿਆ ਤੇ ਨਾ ਹੀ ਕੁਝ ਕੀਤਾ। ਉਹ ਜਾਲ ਵਿੱਚ ਫਸ ਗਈ ਤੇ ਤੜਫ ਤੜਫ ਕੇ ਮਰ ਗਈ। ਕਿਉਂ? ਕਿਉਂਕਿ ਉਸਨੇ ਸਾਰਾ ਕੁਝ ਰੱਬ ਤੇ ਹੀ ਛੱਡਿਆ ਹੋਇਆ ਸੀ ਕਿ ਜੋ ਹੋਗਾ ਦੇਖਿਆ ਜਾਊਗਾ, ਠੀਕ ਹੈ, ਜੋ ਵੀ ਹੋਊਗਾ ਦੇਖਿਆ ਜਾਊਗਾ, ਠੀਕ ਹੈ। ਤੇ ਇਸ ਦੀ ਸਿੱਖਿਆ ਕੀ ਹੈ? ਹੱਥਲੇ ਸਮੇਂ ਦੀ ਸੁਯੋਗ ਉਚਿਤ ਵਰਤੋਂ ਕਰਨੀ ਚਾਹੀਦੀ ਹੈ ਅਤੇ ਸੂਝ ਤੋਂ ਕੰਮ ਲੈਣਾ ਚਾਹੀਦਾ ਹੈ, ਠੀਕ ਹੈ। ਜਿਹੜਾ ਹੱਥ ਆਇਆ ਸਮਾਂ ਹੈ, ਉਹਦੀ ਉਚਿਤ ਵਰਤੋਂ ਕਰਨੀ ਚਾਹੀਦੀ ਹੈ, ਠੀਕ ਹੈ, ਤੇ ਸੂਝ ਮਤਲਬ ਸਮਝ ਦੇ ਨਾਲ ਕੰਮ ਲੈਣਾ ਚਾਹੀਦਾ ਹੈ, ਸਮਝ ਤੋਂ ਕੰਮ ਲੈਣਾ ਚਾਹੀਦਾ ਹੈ, ਠੀਕ ਹੈ। ਤਾਂ ਇਹ ਸੀ ਆਪਣਾ ਅੱਜ ਦਾ ਲੈਸਨ, ਤਿੰਨ ਮੱਛੀਆਂ। ਇਸ ਦੇ ਆਪਾਂ ਅੱਗੋਂ ਅਗਲੀ ਕਲਾਸ ਵਿੱਚ ਕੁਐਸਚਨ ਆਨਸਰ ਕਰਾਂਗੇ, ਠੀਕ ਹੈ। ਤੇ ਇਹ ਲੈਸਨ ਨੂੰ ਇੱਕ ਵਾਰ ਫੇਰ ਪੜ੍ਹ ਕੇ ਦੇਖਿਓ। ਅੱਜ ਦੀ ਕਲਾਸ ਮੈਂ ਇੱਥੇ ਖਤਮ ਕਰਦੀ ਹਾਂ। ਤਦ ਤੱਕ ਲਈ okay, bye bye, thank you friends, take care.